ਲੈ ਫੜ ਪੈਸੇ। ਜਦੋਂ ਤੁਸੀਂ ਪੈਸੇ ਕੱਢਣੇ ਨਾ ਤੇ ਸਾਹਿਲ ਦੀ ਨਿਗਾਹ ਜਾਣੀ ਆ ਤੁਹਾਡੇ ਪੈਸਿਆਂ ਦੇ ਵੱਲ, ਠੀਕ ਆ? ਤੇ ਉਹਦੇ ਤੁਸੀਂ ਪੈਸੇ
ਤੂੰ ਬਸ ਪੈਸੇ ਹੀ ਲੱਭਦਾ ਰਹਿਣਾ ਵਾ, ਜਿਹਦੇ ਅੱਖਾਂ 'ਚ ਆਏ ਆ ਉਹਦੇ ਹੀ ਚੁੱਕ ਲਏ, ਜਿਹਨੂੰ ਜਿਹਦੇ ਵੇਖ ਲਏ ਉਹੀ ਚੁੱਕ ਲਏ।
ਕਦੀ ਮੇਰੇ ਨਹੀਂ, ਮੇਰੇ ਕੜੇ।
ਮੈਂ ਭਾਈ ਮੇਰਾ ਵੀਡੀਓ 'ਚ ਦੋ ਹੀ ਕੰਮ ਆ, ਜਾਂ ਤਾਂ ਬੇਇੱਜ਼ਤੀ ਕਰਾ ਲਈ ਜਾਂ ਚੋਰੀ ਕਰ ਲਈ।
ਜਾਂ ਕਹਿਣਗੇ ਗੱਡੀ ਸਾਫ਼ ਕਰ ਲਈ।
ਜਾਂ ਗੱਡੀ ਸਾਫ਼ ਕਰ ਲਈ।
ਪਿਛਲੀ ਵੀਡੀਓ ਤੂੰ ਪੈਸੇ ਮੰਗਣ ਦਿਆ ਸੀ।
ਹਾਂ।
ਐਸ ਵੀਡੀਓ ਤੂੰ ਪੈਸੇ
ਮੰਗ ਕੇ ਬੇਇੱਜ਼ਤੀ ਕਰਾ ਲਈ, ਹੁਣ ਐਰਕੀ ਚੋਰੀ ਕਰਕੇ ਬੇਇੱਜ਼ਤੀ ਕਰਾ ਲਈ।
ਐਤਕੀ ਜਿਹਦੇ ਵੇਂਦੇ ਉਹਦੇ ਚੁਕਾ ਦਿੰਦੇ ਆ।
ਹਾਏ ਤੇ ਤੂੰ ਪੈਸੇ ਚੁੱਕਣੇ, ਫਿਰ ਇੱਕ ਮੁੰਦਰੀ ਵੀ ਚੁੱਕਣੀ ਆ, ਫਿਰ
10
ਉਹ ਤੁਹਾਨੂੰ
ਕੜੇ ਵੀ।
ਲੱਖ ਰੁਪਇਆ ਵਾ, ਤੁਹਾਨੂੰ ਪਤਾ ਵਾ 10 ਲੱਖ ਰੁਪਇਆ ਇਦਾਂ ਥੋੜੀ ਪੂਰਾ ਹੋ ਜਾਣਾ ਨਾ।
ਨਹੀਂ ਤੇ ਕੜੇ ਤੇ ਇੰਨੇ ਮਹਿੰਗੇ ਸੀ, 4 ਲੱਖ ਦੇ, ਚੱਲ ਉਹ ਬਣ ਗਿਆ।
ਚਾਰ ਹੀ 10 ਦੇਣਾ ਹਲੇ।
ਉਹ ਵੀ ਵੇਚਦੇ ਆ।
ਉਹ ਵੀ ਵੇਚਤੇ ਨੇ।
ਵੇਚਦੇ।
ਇਹ ਉਹ IPL ਚੱਲਣ ਦੇ ਨਾ, ਉੱਥੇ ਪੈਸੇ ਲਾਉਣ ਦੇ।
ਤੇ ਫਿਰ ਇਹਨੇ ਤੁਹਾਨੂੰ ਇਹਨੇ ਪਰਸ, ਤੁਸੀਂ ਇੰਨਾ ਕਹਿ ਕੇ ਨਾ ਨਿਕਲ ਜਾਣਾ ਵਾ, ਇਹਨੇ ਤੁਹਾਡੇ ਪਰਸ ਚੋਂ ਪੈਸੇ ਕੱਢ ਲੈਣੇ ਆ ਤੇ ਤੁਸੀਂ ਉੱਥੇ ਜਾ ਕੇ ਫੇਰ ਵਾਪਸ ਆਣਾ ਵਾ। ਤੁਸੀਂ ਕਹਿਣਾ ਵਾ ਕਿ ਓਹੋ ਮੈਨੂੰ ਇੱਕ ਚੀਜ਼ ਤੇ ਭੁੱਲ ਹੀ ਗਈ, ਤੇ ਤੁਸੀਂ ਅੰਦਰ ਨੂੰ ਵੜਨਾ ਤੇ ਇਹਨੇ ਹੜਬੜਾਹਟ ਪਰਸ ਸੁੱਟ ਦੇਣਾ।
ਹਰ
ਹਾਂ।
ਸਾਹਿਲ, ਕੀ ਹੋਇਆ ਵਾ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ। ਚੱਲ ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਇਸ ਕਰਕੇ ਵਾਪਸ ਆਈ ਆ ਕਹਿਣ ਦੇ ਲਈ ਕਿ ਨਾ ਤੂੰ ਮੇਰੇ ਕੋਲ ਪੈਸੇ ਹੋਰ ਲੈ ਜਾ ਤੇ ਕੁਝ ਖਾਣ ਪੀਣ ਵਾਸਤੇ ਲੈ ਆ। ਕਿੰਨੇ ਦਿਨ ਹੋ ਗਏ ਆ, ਘਰ ਦਾ ਨਾ ਮਾਹੌਲ ਜਿਹਾ ਸਹੀ ਨਹੀਂ ਹੈਗਾ, ਕੋਈ ਕਿਸੇ ਨੂੰ ਬੜਾ ਨਾ ਡਿਸਟਰਬ ਜਿਹਾ ਚੱਲਣ ਦਿਆ ਵਾ। ਸਾਰੇ ਜਣੇ ਬਹਿ ਕੇ ਖਾਵਾਂ ਪੀਵਾਂਗੇ, ਠੀਕ ਆ? ਨਹੀਂ, ਇਤਨਾ ਨਹੀਂ ਕਰੋ, ਮਜ਼ਾ ਨਹੀਂ ਆਇਆ।
ਹੂੰ। ਹਾਏ ਹਾਏ, ਮੈਨੂੰ ਤੇ ਯਾਦ ਹੀ ਨਹੀਂ ਰਿਹਾ ਦਵਾਈਆਂ ਦਾ।
ਕੱਟ, ਦੁਬਾਰਾ ਕਰੋ ਆਂਟੀ। ਆਂਟੀ ਵੇਖ ਲਓ, ਤੁਹਾਡੇ ਕੋਲ ਆਪਾਂ ਆਟਾ ਵੀ ਬਣਾਈਦਾ ਹਨਾ, ਸੀਨ ਵੇਖੋ।
ਬਿਲਕੁਲ।
ਆ ਸੁੱਕਾ ਆਟਾ ਵਾ, ਇੱਧਰ ਗੁੰਨਿਆ ਆਟਾ ਰੱਖਿਆ ਵਾ। ਸੀਨ ਪ੍ਰੋਫੈਸ਼ਨਲ ਹੋਣਾ ਚਾਹੀਦਾ ਹੈ ਹਨਾ, ਪਤਾ ਲੱਗਣਾ ਚਾਹੀਦਾ ਫੇਕ ਨਹੀਂ ਹੈਗਾ।
ਬਿਲਕੁਲ ਸਹੀ ਹੋਣਾ ਚਾਹੀਦਾ ਸੀਨ। ਪਤਾ ਲੱਗਿਆ ਸੀਨ ਬਣਿਆ।
ਹਾਂ।
ਸੀਨ ਵੈਸੇ ਵੀ ਕਰਦੇ ਨਾ ਕਿਰਨ, ਪਤਾ ਲੱਗਣਾ ਚਾਹੀਦਾ ਸੀਨ ਓਰੀਜਨਲ ਬਣਿਆ, ਫੇਸ ਲੁੱਕ ਵੀ ਉਦਾਂ ਦੀ ਹੋਣੀ ਚਾਹੀਦੀ ਹੈ ਤੇ ਸਾਰਾ ਕੁਝ ਉਵੇਂ ਦਾ ਹੋਣਾ ਚਾਹੀਦਾ। ਗੱਲ ਕੋ ਸੋਚ।
ਕੀ ਹੋਇਆ? ਚੁੱਪ ਕਰਕੇ ਕਿਉਂ ਬੈਠੇ ਜੇ? ਮੇਰੀ ਗੱਲ ਸੁਣੋ, ਕੀ ਹੋ ਗਿਆ ਵਾ? ਇਸ ਤਰ੍ਹਾਂ ਤੁਸੀਂ ਚੁੱਪ ਰਹੋਗੇ ਨਾ, ਮੈਨੂੰ ਕੁਛ ਹੋਰ। ਦੁਬਾਰਾ ਕੀ
ਇਹ ਤਾਂ ਠੀਕ ਹੈ।
ਕਿਰਨ ਕੀ?
ਕੀ ਹੋ ਗਿਆ ਵਾ? ਇਸ ਤਰ੍ਹਾਂ ਤੁਸੀਂ ਚੁੱਪ ਰਹੋਗੇ ਨਾ ਤੇ ਮੈਂ ਪਤਾ ਨਹੀਂ ਕੀ ਕੀ ਸੋਚੀ ਜਾਣਾ ਵਾ। ਬੋਲੋ ਕੁਛ।
ਕਿਰਨ, ਕੀ ਬੋਲਾਂ ਮੈਂ? ਮੈਨੂੰ ਤੇਰੇ ਤੇ ਗੁੱਸਾ ਨਹੀਂ,
ਚਾਚੂ।
ਹਾਂ ਪੁੱਤਰ।
ਤੁਸੀਂ ਚਾਚੀ ਤੇ ਕਿਉਂ ਇੰਨਾ ਗੁੱਸਾ ਕਰਨ ਦੇ ਹੋ? ਚਾਚੀ ਨੇ ਤੇ ਤੁਹਾਨੂੰ ਕੱਲ ਹੀ ਦੱਸ ਦੇਣਾ ਸੀ, ਉਹ ਤੇ ਉਹਨਾਂ ਨੂੰ ਮੰਮੀ ਨੇ ਮਨਾ ਕੀਤਾ ਸੀ।
ਮੰਮੀ ਨੇ ਮਨਾ ਕੀਤਾ ਸੀ?
ਹਾਂਜੀ ਚਾਚੂ।
ਤੁਸੀਂ ਮਨਾ ਕੀਤਾ ਸੀ ਦੱਸਣ ਤੋਂ?
ਹਾਂ, ਮੈਂ ਹੀ ਕਿਹਾ ਸੀ ਇਹਨੂੰ।
ਕਿਉਂ?
ਕਿਉਂ? ਐਸ ਕਰਕੇ ਉਹਨੂੰ ਦਰਵਾਜ਼ਾ ਤਾਂ ਮੈਂ ਬੰਦ ਕਰ ਦਿੰਨੀ ਹਾਂ।
ਆਹ ਦਰਵਾਜ਼ਾ ਬੰਦ ਕਰੋ।
ਚਾਚੂ।
ਹਾਂ ਪੁੱਤਰ।
ਤੁਸੀਂ ਚਾਚੀ ਤੇ ਇੰਨਾ ਗੁੱਸਾ ਕਿਉਂ ਕਰਨ ਦੇ ਹੋ? ਚਾਚੀ ਨੇ ਤੇ ਤੁਹਾਨੂੰ ਕੱਲ ਹੀ ਦੱਸ ਦੇਣਾ ਸੀ, ਉਹ ਤਾਂ ਉਹਨਾਂ ਨੂੰ ਮੰਮੀ ਨੇ ਮਨਾ ਕੀਤਾ ਸੀ ਦੱਸਣ ਤੋਂ।
ਮੰਮੀ ਨੇ ਮਨਾ ਕੀਤਾ ਸੀ? ਤੁਸੀਂ ਮਨਾ ਕੀਤਾ ਇਹਨੂੰ?
ਹਾਂ, ਮੈਂ ਹੀ ਕੀਤਾ ਸੀ।
ਕਿਉਂ?
ਕਿਉਂਕਿ ਐਸ ਕਰਕੇ।
ਗੋਲਡੀ, ਜ਼ਿੰਦਗੀ ਦੇ ਕੁਝ ਗੱਲਾਂ ਨਾ ਲੁਕਾਉਣੀਆਂ ਵੀ ਪੈਂਦੀਆਂ ਨੇ। ਇਹ ਨਹੀਂ ਹੁੰਦਾ ਕਿ ਸਾਰੀਆਂ ਗੱਲਾਂ ਸਾਰਿਆਂ ਦੇ ਨਾਲ ਸ਼ੇਅਰ ਕੀ। ਮੈਂ ਕਹਿ ਤਾ ਨਾ, ਬਸ ਹੁਣ ਇਸ ਟਾਈਮ ਮੈਂ ਇਹਦੇ ਸਾਹਮਣੇ ਕੋਈ ਗੱਲ ਨਹੀਂ ਕਰਨੀ।
ਆਂਟੀ, ਤੁਸੀਂ ਰੁਕ ਕਿਉਂ ਗਏ ਜੇ? ਤੁਸੀਂ ਆ।
ਬਸ ਕਰ ਜਾਓ ਹੁਣ। ਕਿਸੇ ਦੇ ਆਤਮ ਸਨਮਾਨ ਨੂੰ ਵਾਰ-ਵਾਰ ਸੱਟ ਮਾਰੋਗੇ ਨਾ, ਉਹ ਰਿਸ਼ਤਾ ਕਿੰਨਾ ਵੀ ਪਿਆਰਾ ਹੋਵੇ, ਉਹ ਫਿਰ ਵੀ ਬਸ ਕਰ ਜਾਓ ਹੁਣ। ਕਿਸੇ ਦੇ ਆਤਮ ਸਨਮਾਨ ਨੂੰ ਬਾਰ-ਬਾਰ ਸੱਟ ਮਾਰੋਗੇ ਨਾ, ਉਹ ਰਿਸ਼ਤਾ ਕਿੰਨਾ ਵੀ ਪਿਆਰਾ ਹੋਵੇ, ਆਖਰ ਟੁੱਟ ਹੀ ਜਾਏਗਾ।
ਫੰਬਲ ਆ ਗਿਆ ਬੇਟਾ।
ਬਸ ਕਰ ਜਾਓ ਹੁਣ। ਕਿਸੇ ਦੇ ਆਤਮ ਸਨਮਾਨ ਨੂੰ ਬਾਰ-ਬਾਰ ਸੱਟ ਨਹੀਂ ਮਾਰਨੀ। ਇਸ ਗੱਲ ਨੂੰ ਲੈ ਕੇ ਨਾ ਤੁਸੀਂ ਆਪਣਾ ਰਿਸ਼ਤਾ ਨਹੀਂ ਖਰਾਬ ਕਰਨਾ।
ਨਹੀਂ ਨਹੀਂ ਆਂਟੀ, ਬੜਾ ਸੌ।
ਬੇਟਾ, ਮੇਰੀ ਗੱਲ ਸੁਣੋ, ਇਹਨਾਂ ਗੱਲਾਂ ਲੈ ਕੇ ਤੁਸੀਂ ਦੋਨਾਂ ਨੇ ਆਪਣਾ ਰਿਸ਼ਤਾ ਖਰਾਬ ਨਹੀਂ ਕਰਨਾ। ਆਪਸ ਐਡਜਸਟਮੈਂਟ ਕਰੋ, ਪਿਆਰ ਨਾਲ ਰਹੋ।
ਨਹੀਂ ਮੰਮੀ, ਸਾਡੀ ਕੋਈ।
ਐਡਜਸਟਮੈਂਟ ਥੋੜਾ ਹੋਣੀ।